ਘਟਨਾ 14 ਅਗਸਤ 2007। ਇੱਕ ਨਵਾਂ ਵਿਆਹਿਆ ਜੋੜਾ ਰਾਜੀਵ ਸਿੰਘ ਤੇ ਉਹਨਾਂ ਦੀ ਪਤਨੀ ਰਾਣੀ ਅਰਚਨਾ ਸਿੰਘ ਰੇਲ ਦੁਆਰਾ ਜਲਪਾਈਗੁੜੀ ਤੋਂ ਪਟਨਾ ਜਾਣਾ ਹੁੰਦਾ ਇਹਨਾਂ ਨੇ। ਕੈਪੀਟਲ ਐਕਸਪ੍ਰੈਸ ਦੇ ਵਿੱਚ ਇਹਨਾਂ ਦੀ ਰਿਜ਼ਰਵੇਸ਼ਨ ਹੁੰਦੀ ਹੈ। ਇਹ ਦੋਨੋਂ ਜਣੇ ਉਸ ਟ੍ਰੇਨ ਤੇ ਬੈਠਦੇ ਨੇ ਤੇ ਪਟਨਾ ਦੇ ਲਈ ਨਿਕਲਦੇ ਨੇ। ਰਾਤ ਕਰੀਬ 8:30 ਵਜੇ ਇਹ ਰੇਲ ਪਹੁੰਚਦੀ ਹੈ ਕਟਿਹਾਰ ਰੇਲਵੇ ਸਟੇਸ਼ਨ ਦੇ ਉੱਪਰ। ਉੱਥੇ ਖਾਣਾ ਵਗੈਰਾ ਖਾਂਦੇ ਨੇ। ਇਹਨਾਂ ਦੇ ਦੋ ਬਰਥ ਹੁੰਦੇ ਨੇ ਰਿਜ਼ਰਵੇਸ਼ਨ ਦੇ ਵਿੱਚ। ਉੱਪਰਲੇ ਬਰਥ ਦੇ ਉੱਪਰ ਸੌਂ ਜਾਂਦੀ ਹੈ ਰਾਣੀ ਅਰਚਨਾ ਸਿੰਘ ਤੇ ਨਿਚਲੇ ਬਰਥ ਤੇ ਰਾਜੀਵ ਸਿੰਘ। ਜਿਹੜੀ ਟ੍ਰੇਨ ਹੈ, ਇਹਨੇ ਸਵੇਰੇ 6 ਵਜੇ ਪਟਨਾ ਪਹੁੰਚਣਾ ਹੁੰਦਾ ਤੇ 5, 5:15 ਵਜੇ ਰਾਜੀਵ ਦੀ ਅੱਖ ਖੁੱਲਦੀ ਹੈ ਤਾਂ ਉਹ ਦੇਖਦਾ ਵੀ ਜਿਹੜੀ ਟ੍ਰੇਨ ਹੁੰਦੀ ਹੈ, ਉਹ ਬਖਤਿਆਰਪੁਰ ਰੇਲਵੇ ਸਟੇਸ਼ਨ ਦੇ ਉੱਪਰ ਖੜੀ ਹੁੰਦੀ ਹੈ। ਤੇ ਉਸ ਤੋਂ ਬਾਅਦ ਉਹ ਉੱਠ ਕੇ ਦੇਖਦਾ ਵੀ ਉੱਠੀਏ ਤੇ ਆਪਣਾ ਸਮਾਨ ਵਗੈਰਾ ਇਕੱਠਾ ਕਰੀਏ। ਜਦੋਂ ਦੇਖਦਾ ਰਾਣੀ ਅਰਚਨਾ ਸਿੰਘ ਆਪਣੇ ਬਰਥ ਦੇ ਉੱਪਰ ਨਹੀਂ ਹੁੰਦੀ, ਉਹਦਾ ਪਰਸ ਪਿਆ ਹੁੰਦਾ। ਉਹ ਥੋੜਾ ਇੰਤਜ਼ਾਰ ਕਰਦਾ, ਉਹਨੂੰ ਹੁੰਦਾ ਵੀ ਹੋ ਸਕਦਾ ਕਿਤੇ ਵਾਸ਼ਰੂਮ ਵਗੈਰਾ ਗਈ ਹੋਵੇ। ਜਦੋਂ ਥੋੜਾ ਇੰਤਜ਼ਾਰ ਕਰਨ ਤੋਂ ਬਾਅਦ ਵੀ ਉਹ ਦੇਖਦਾ ਵੀ ਰਾਣੀ ਅਰਚਨਾ ਸਿੰਘ ਵਾਪਸ ਨਹੀਂ ਆਈ। ਹੁਣ ਪਟਨਾ ਦਾ ਜਿਹੜਾ ਇਹਨਾਂ ਦਾ ਸਫ਼ਰ ਹੈ, ਬਹੁਤ ਥੋੜਾ ਰਹਿ ਗਿਆ ਸੀ। ਉਸ ਤੋਂ ਬਾਅਦ ਉਹ ਜਾਂਦਾ, ਵਾਸ਼ਰੂਮ ਦੇ ਵਿੱਚ ਚੈੱਕ ਕਰਦਾ ਹੈ, ਦੋਨਾਂ ਪਾਸੇ ਡੱਬਿਆਂ ਦੇ ਵਿੱਚ ਚੈੱਕ ਕੀਤਾ ਜਾਂਦਾ ਹੈ। ਜਿਹੜੇ ਇਹਦੇ ਨਾਲ ਦੇ ਬਰਥ ਦੇ ਉੱਪਰ ਲੋਕ ਹੋਰ ਹੁੰਦੇ ਨੇ, ਉਹਨਾਂ ਤੋਂ ਪੁੱਛਿਆ ਜਾਂਦਾ ਹੈ, ਪਰ ਰਾਣੀ ਅਰਚਨਾ ਸਿੰਘ ਦਾ ਕਿਤੇ ਵੀ ਪਤਾ ਨਹੀਂ ਹੁੰਦਾ। ਇੰਨੇ ਨੂੰ ਪਟਨਾ ਰੇਲਵੇ ਸਟੇਸ਼ਨ ਪਹੁੰਚਦੀ ਹੈ ਟ੍ਰੇਨ, ਉੱਥੇ ਉਤਰਦਾ ਹੈ ਤੇ ਸਭ ਤੋਂ ਪਹਿਲਾਂ ਰਾਣੀ ਦੇ ਮਾਤਾ-ਪਿਤਾ ਨੂੰ ਫੋਨ ਕਰਦਾ ਹੈ। ਫਿਰ ਆਪਣੇ ਘਰਦਿਆਂ ਨੂੰ ਫੋਨ ਕੀਤਾ ਜਾਂਦਾ ਹੈ। ਹੁਣ ਰਾਣੀ ਦੇ ਮਾਂ-ਬਾਪ ਦੇ ਕਹਿਣ ਦੇ ਉੱਪਰ ਮੋਕਾਮਾ ਰੇਲਵੇ ਪੁਲਿਸ ਦੇ ਕੋਲ ਜਾ ਕੇ FIR ਦਰਜ ਕਰਵਾਉਂਦਾ ਹੈ। ਉੱਥੇ ਦੱਸਿਆ ਜਾਂਦਾ ਹੈ ਵੀ ਅਸੀਂ ਜਲਪਾਈਗੁੜੀ ਤੋਂ ਕੈਪੀਟਲ ਐਕਸਪ੍ਰੈਸ ਦੁਆਰਾ ਨਿਕਲੇ ਸੀ, 8:30 ਵਜੇ ਅਸੀਂ ਕਟਿਹਾਰ ਰੇਲਵੇ ਸਟੇਸ਼ਨ ਜਦੋਂ ਟ੍ਰੇਨ ਰੁਕਦੀ ਹੈ, ਅਸੀਂ ਖਾਣਾ ਖਾਧਾ, ਉਸ ਤੋਂ ਬਾਅਦ ਅਸੀਂ ਸੌਂ ਗਏ ਤੇ ਜਦੋਂ ਮੈਂ 5, 5:15 ਵਜੇ ਉੱਠਿਆ, ਟ੍ਰੇਨ ਬਖਤਿਆਰਪੁਰ ਰੇਲਵੇ ਸਟੇਸ਼ਨ ਦੇ ਉੱਪਰ ਖੜੀ ਸੀ। ਜਦੋਂ ਮੈਂ ਦੇਖਿਆ ਤੇ ਉੱਥੇ ਮੇਰੀ ਪਤਨੀ ਰਾਣੀ ਅਰਚਨਾ ਸਿੰਘ ਨਹੀਂ ਸੀ। ਹੁਣ FIR ਦਰਜ ਹੁੰਦੀ ਹੈ, ਉਸ ਤੋਂ ਬਾਅਦ ਪੁਲਿਸ ਦੀ ਜਾਂਚ ਸ਼ੁਰੂ ਹੁੰਦੀ ਹੈ, ਪਰ ਰਾਣੀ ਅਰਚਨਾ ਸਿੰਘ ਦਾ ਕਿਤੇ ਵੀ ਨਹੀਂ ਪਤਾ ਲੱਗਦਾ। ਹੁਣ ਪੁਲਿਸ ਨੂੰ ਇਹ ਸੀ ਵੀ ਜੋ ਕੁਝ ਵੀ ਹੋਇਆ, ਕਟਿਹਾਰ ਤੋਂ ਲੈ ਕੇ ਬਖਤਿਆਰਪੁਰ ਦੇ ਵਿੱਚ ਹੋਇਆ। ਇੱਕ ਚੱਲਦੀ ਟ੍ਰੇਨ ਦੇ ਵਿੱਚ ਇੱਕ ਔਰਤ ਗਾਇਬ ਹੁੰਦੀ ਹੈ ਤੇ ਗਾਇਬ ਕਿਸ ਤਰੀਕੇ ਨਾਲ ਹੁੰਦੀ ਹੈ। ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ। ਰਾਣੀ ਅਰਚਨਾ ਸਿੰਘ ਦੇ ਫਾਦਰ ਸੁਭਾਸ਼ ਚੰਦਰ ਪ੍ਰਕਾਸ਼ ਇੱਕ ਰਿਟਾਇਰਡ ਜੱਜ ਹੁੰਦੇ ਨੇ ਤੇ ਅਰਚਨਾ ਆਪ ਵੀ LLB ਦੀ ਫਾਈਨਲ ਈਅਰ ਦੀ ਸਟੂਡੈਂਟ ਹੁੰਦੀ ਹੈ। ਦੂਜੇ ਪਾਸੇ ਰਾਜੀਵ ਸਿੰਘ ਪਟਨਾ ਦਾ ਹੀ ਰਹਿਣ ਵਾਲਾ, ਇਹਦੀ ਇੰਡੀਅਨ ਰੇਲਵੇ ਦੇ ਵਿੱਚ ਇੰਜੀਨੀਅਰ ਦੇ ਪਦ ਤੇ ਤਾਇਨਾਤੀ ਹੁੰਦੀ ਹੈ, ਇਹਦੀ ਜੌਬ ਲੱਗਦੀ ਹੈ।
ਹੁਣ ਇਹਨਾਂ ਦੋਨਾਂ ਦੇ ਵਿਆਹ ਦੀ ਉਮਰ ਹੁੰਦੀ ਹੈ ਤੇ ਕਿਸੇ ਵੱਲੋਂ ਦੱਸ ਪਾਈ ਜਾਂਦੀ ਹੈ, ਕੁੜੀ ਵਾਲਿਆਂ ਨੂੰ ਵੀ ਤੇ ਮੁੰਡੇ ਵਾਲਿਆਂ ਨੂੰ ਵੀ। ਹੁਣ ਦੋਨੋਂ ਪਰਿਵਾਰ ਮਿਲਦੇ ਨੇ, ਕੁੜੀ ਮੁੰਡਾ ਮਿਲਦੇ ਨੇ, ਇੱਕ ਦੂਜੇ ਨੂੰ ਪਸੰਦ ਕੀਤਾ ਜਾਂਦਾ ਹੈ। ਉਸ ਤੋਂ ਬਾਅਦ 29 ਅਪ੍ਰੈਲ 2007 ਨੂੰ ਇਹਨਾਂ ਦਾ ਵਿਆਹ ਹੁੰਦਾ ਤੇ ਰਾਜੀਵ ਸਿੰਘ ਵਿਆਹ ਤੋਂ ਬਾਅਦ ਆਪਣੀ ਟ੍ਰੇਨਿੰਗ ਦੇ ਲਈ ਅਜਮੇਰ ਤੇ ਜੋਧਪੁਰੇ ਦੀ ਟ੍ਰੇਨਿੰਗ ਹੁੰਦੀ ਹੈ, ਉੱਥੇ ਚਲਾ ਜਾਂਦਾ ਹੈ। ਤੇ 10 ਅਗਸਤ ਨੂੰ ਨਿਕਲਦੇ ਨੇ ਇਹ ਹਨੀਮੂਨ ਦੇ ਲਈ, ਕਿਉਂਕਿ 3-4 ਮਹੀਨੇ ਇਹਨਾਂ ਨੂੰ ਟਾਈਮ ਨਹੀਂ ਮਿਲਿਆ। 10 ਅਗਸਤ ਨੂੰ ਨਿਕਲਦੇ ਨੇ ਹਨੀਮੂਨ ਲਈ। ਉੱਥੋਂ ਜਲਪਾਈਗੁੜੀ ਤੱਕ ਟ੍ਰੇਨ ਹੁੰਦੀ ਹੈ, ਟ੍ਰੇਨ ਦੇ ਰਾਹੀਂ ਜਾਂਦੇ ਨੇ ਤੇ ਫਿਰ ਇਹ ਦਾਰਜਲਿੰਗ ਪਹੁੰਚਦੇ ਨੇ। ਦਾਰਜਲਿੰਗ ਦੇ ਲਈ ਕੋਈ ਸਿੱਧੀ ਟ੍ਰੇਨ ਨਹੀਂ ਹੁੰਦੀ। 14 ਅਗਸਤ ਨੂੰ ਇਹ ਵਾਪਸ ਆਉਂਦੇ ਨੇ। ਫਿਰ ਇਹਨਾਂ ਨੇ ਜਲਪਾਈਗੁੜੀ ਤੋਂ ਟ੍ਰੇਨ ਫੜਦੇ ਨੇ ਤੇ ਇਹ ਸਾਰੀ ਘਟਨਾ ਵਾਪਰਦੀ ਹੈ। ਪੁਲਿਸ ਦੀ ਇਨਵੈਸਟੀਗੇਸ਼ਨ ਹੁੰਦੀ ਹੈ। ਹੁਣ ਪੁਲਿਸ ਨੂੰ ਪਤਾ ਲੱਗਦਾ ਵੀ ਇੱਕ ਜੱਜ ਦੀ ਲੜਕੀ ਸੀ। ਹੋਰ ਵੀ ਪੁਲਿਸ ਬੜੀ ਬਰੀਕੀ ਦੇ ਨਾਲ ਜਾਂਚ ਸ਼ੁਰੂ ਕਰਦੀ ਹੈ, ਪਰ ਕਿਤੇ ਵੀ ਅਰਚਨਾ ਸਿੰਘ ਦਾ ਪਤਾ ਨਹੀਂ ਲੱਗਦਾ। ਫਿਰ ਪੁਲਿਸ ਨੂੰ ਇੱਕ ਗੁੰਮਨਾਮ ਫੋਨ ਆਉਂਦਾ ਵੀ ਜਿਹੜੀ ਅਰਚਨਾ ਹੈ ਉਹ ਬਿਜਨੌਰ ਦੇ ਵਿੱਚ ਹੈ ਤੇ ਕਿਸੇ ਦੇ ਨਾਲ ਰਹਿ ਰਹੀ ਹੈ। ਜਿਹੜਾ ਫੋਨ ਕਰਨ ਵਾਲਾ ਹੁੰਦਾ ਉਹਦੀ ਲੋਕੇਸ਼ਨ ਵਗੈਰਾ ਸਾਰਾ ਕੁਝ ਦੱਸਦਾ ਤੇ ਪੁਲਿਸ ਪਾਰਟੀ ਉਸ ਜਗ੍ਹਾ ਤੇ ਪਹੁੰਚਦੀ ਹੈ, ਪਰ ਉੱਥੇ ਅਰਚਨਾ ਦਾ ਕੋਈ ਵੀ ਪਤਾ ਨਹੀਂ ਲੱਗਦਾ। ਫਿਰ ਪੁਲਿਸ ਨੂੰ ਪਤਾ ਲੱਗਦਾ ਵੀ ਉੱਥੇ ਇੱਕ ਲੜਕੀ ਦੀ ਲਾਸ਼ ਮਿਲੀ ਹੈ ਤੇ ਜਿਹੜੀ ਲਾਸ਼ ਮਿਲੀ ਹੈ ਉਹਦੀ ਕੱਦ ਕਾਠੀ ਅਰਚਨਾ ਸਿੰਘ ਦੇ ਨਾਲ ਮਿਲਦੀ ਜੁਲਦੀ ਹੈ। ਹੁਣ ਘਰ ਦੇ ਘਬਰਾ ਜਾਂਦੇ ਨੇ, ਮੌਕੇ ਤੇ ਪਹੁੰਚਦੇ ਨੇ ਜਿੱਥੇ ਲਾਸ਼ ਰੱਖੀ ਹੁੰਦੀ ਹੈ, ਕੱਪੜੇ ਵਗੈਰਾ ਦਿਖਾਏ ਜਾਂਦੇ ਨੇ। ਉਹ ਕੱਪੜੇ ਵੀ ਅਰਚਨਾ ਦੇ ਨਹੀਂ ਹੁੰਦੇ ਤੇ ਜਿਹੜੀ ਬਾਡੀ ਹੁੰਦੀ ਹੈ ਉਹ ਵੀ ਅਰਚਨਾ ਦੀ ਨਹੀਂ ਹੁੰਦੀ। ਘਰ ਦੇ ਸੁੱਖ ਦਾ ਸਾਹ ਲੈਂਦੇ ਨੇ, ਪਰ ਅਰਚਨਾ ਸਿੰਘ ਦਾ ਕਿਤੇ ਵੀ ਪਤਾ ਨਹੀਂ ਹੁੰਦਾ। ਪੁਲਿਸ ਫਿਰ ਕਈ ਐਂਗਲਾਂ ਤੇ ਕੰਮ ਕਰਦੀ ਹੈ। ਉਹਨਾਂ ਨੂੰ ਲੱਗਦਾ ਵੀ ਹੋ ਸਕਦਾ ਹੈ ਅਰਚਨਾ ਦਾ ਕਿਸੇ ਦੇ ਨਾਲ ਅਫੇਅਰ ਹੋਵੇ ਤੇ ਉਹ ਚਲੀ ਗਈ ਹੋਵੇ ਬਿਨਾਂ ਦੱਸੇ, ਤੇ ਦੂਜੇ ਪਾਸੇ ਰਾਜੀਵ ਦਾ ਕਿਸੇ ਨਾਲ ਅਫੇਅਰ ਹੋਵੇ ਜਾਂ ਕੋਈ ਹੋਰ ਚੱਕਰ ਹੋਵੇ ਤੇ ਇਹਨੇ ਹੀ ਕੁਛ ਨਾ ਕੁਛ ਕੀਤਾ ਹੋਵੇ। ਇੱਥੇ ਰਾਜੀਵ ਵਾਸਤੇ ਇੱਕ ਪੋਜ਼ਿਟਿਵ ਪੁਆਇੰਟ ਹੁੰਦਾ ਹੈ, ਅਰਚਨਾ ਦੇ ਘਰ ਦੇ ਮਾਂ-ਬਾਪ ਤੇ ਉਹਦਾ ਭਰਾ ਪੁਲਿਸ ਨੂੰ ਉਹਦੇ ਤੇ ਤਹਿਕੀਕਾਤ ਕਰਨ ਤੇ ਜਿਹੜਾ ਮੀਡੀਆ ਹੁੰਦਾ ਜਦੋਂ ਸਵਾਲ ਕਰਦਾ ਉਹਨਾਂ ਨੂੰ ਵੀ ਰੋਕਿਆ ਜਾਂਦਾ ਵੀ ਰਾਜੀਵ ਦਾ ਇਹਦੇ ਵਿੱਚ ਕੋਈ ਹੱਥ ਨਹੀਂ, ਇਹ ਇਸ ਦੇ ਵਿੱਚ ਇਨਵੋਲਵ ਨਹੀਂ, ਇਹ ਬਿਲਕੁਲ ਸਿੱਧਾ ਸਾਦਾ ਤੇ ਸਹੀ ਲੜਕਾ। ਹੁਣ ਇਹ ਸਾਰਾ ਕੁਝ ਚੱਲਦਾ। ਹੁਣ 6 ਦਿਨ ਬੀਤ ਜਾਂਦੇ ਨੇ। 15 ਤਰੀਕ ਨੂੰ FIR ਕਰਾਈ ਸੀ। 21 ਅਗਸਤ 2007 ਨੂੰ ਕਟਿਹਾਰ ਰੇਲਵੇ ਪੁਲਿਸ ਵੱਲੋਂ ਮੋਕਾਮਾ ਰੇਲਵੇ ਪੁਲਿਸ ਕੋਲ ਇੱਕ ਫੋਨ ਕਾਲ ਜਾਂਦੀ ਹੈ ਵੀ ਇੱਥੇ ਕਟਿਹਾਰ ਦੇ ਨੇੜੇ ਇੱਕ ਰੇਲਵੇ ਟਰੈਕ ਦੇ ਉੱਪਰ ਇੱਕ ਲੜਕੀ ਦੀ ਲਾਸ਼ ਮਿਲੀ ਹੈ, ਵੀ ਹੋ ਸਕਦਾ ਉਹ ਲਾਸ਼ ਅਰਚਨਾ ਸਿੰਘ ਦੀ ਹੋਵੇ, ਕਿਉਂਕਿ ਉਹ ਰੇਲਵੇ ਪੁਲਿਸ ਨੂੰ ਲਾਸ਼ ਨਹੀਂ ਮਿਲਦੀ। ਉੱਥੋਂ ਦੇ ਲੋਕਲ ਪੁਲਿਸ ਸਟੇਸ਼ਨ ਨੂੰ ਦੇ ਵਿੱਚ ਕਿਸੇ ਨੇ ਕਾਲ ਕੀਤੀ ਤੇ ਉਹ ਲਾਸ਼ ਉਹਨਾਂ ਨੂੰ ਮਿਲੀ। ਉਹਨਾਂ ਨੇ ਆਪਣੇ ਤੌਰ ਤਰੀਕੇ ਤੇ ਪਤਾ ਕਰਨ ਦੀ ਕੋਸ਼ਿਸ਼ ਕੀਤੀ ਤੇ ਲਾਵਾਰਿਸ ਸਮਝ ਕੇ ਉਹਨਾਂ ਨੇ ਉਹਦਾ ਅੰਤਿਮ ਸੰਸਕਾਰ ਵੀ ਕਰ ਦਿੱਤਾ। ਪਰ ਹਾਂ, ਉਹਨਾਂ ਨੇ ਉਹਦੇ ਸੈਂਪਲ ਤੇ ਵਿਸਰਾ ਰਿਪੋਰਟ ਵਗੈਰਾ ਸਾਰਾ ਕੁਝ ਸਾਂਭ ਕੇ ਰੱਖਿਆ ਹੋਇਆ। ਹੁਣ ਜਦੋਂ ਇਹ ਪਟਨਾ ਪੁਲਿਸ ਨੂੰ ਪਤਾ ਲੱਗਦਾ ਹੈ, ਮੋਕਾਮਾ ਪੁਲਿਸ ਉੱਥੇ ਪਹੁੰਚਦੀ ਹੈ ਤੇ ਉੱਥੋਂ ਵਿਸਰਾ ਤੇ ਜਿਹੜੇ ਸੈਂਪਲ ਵਗੈਰਾ ਹੁੰਦੇ ਨੇ ਉਹ ਸਾਰਾ ਕੁਝ ਲੈ ਕੇ ਪਟਨੇ ਪਹੁੰਚਦੀ ਹੈ। ਹੁਣ ਪਟਨਾ ਆ ਕੇ ਉਹਦਾ DNA ਕੀਤਾ ਜਾਂਦਾ ਹੈ ਤੇ ਇਸ ਵਾਰ ਜਿਹੜਾ DNA ਹੁੰਦਾ ਉਹ ਮੈਚ ਕਰ ਜਾਂਦਾ ਤੇ ਪਤਾ ਲੱਗਦਾ ਵੀ ਜਿਹੜੀ ਇਹ ਲਾਸ਼ ਸੀ ਇਹ ਅਰਚਨਾ ਸਿੰਘ ਦੀ ਸੀ।
ਘਰ ਦੇ ਵਿੱਚ ਦੁੱਖ ਦਾ ਮਾਹੌਲ ਹੁੰਦਾ ਤੇ ਰਾਜੀਵ ਦਾ ਵੀ ਬੜਾ ਬੁਰਾ ਹਾਲ ਹੁੰਦਾ ਤੇ ਅਰਚਨਾ ਦੇ ਘਰਦਿਆਂ ਦਾ, ਰਾਜੀਵ ਦੇ ਘਰਦਿਆਂ ਦਾ। ਹੁਣ ਸਮਝ ਲਓ ਵੀ ਇੱਕ 4-5 ਮਹੀਨੇ ਵਿਆਹ ਨੂੰ ਹੋਏ ਤੇ ਉਸ ਲੜਕੀ ਦੀ ਲਾਸ਼ ਵੀ ਨਹੀਂ ਮਿਲੀ। ਜੇ ਮਿਲੀਆਂ ਨੇ ਤਾਂ ਸਿਰਫ ਉਹਦੀਆਂ ਜਿਹੜੀਆਂ ਰਿਪੋਰਟਾਂ ਤੋਂ ਪਤਾ ਲੱਗਦਾ ਵੀ ਇਹ ਅਰਚਨਾ ਹੀ ਸੀ। ਇਸ ਤੋਂ ਬਾਅਦ ਜਿਹੜੇ ਅਰਚਨਾ ਦੇ ਮਾਪੇ ਹੁੰਦੇ ਨੇ, ਹੁਣ ਉਹਨਾਂ ਨੂੰ ਸ਼ੱਕ ਹੋਣਾ ਸ਼ੁਰੂ ਹੁੰਦਾ ਰਾਜੀਵ ਤੇ ਵੀ ਟ੍ਰੇਨ ਦੇ ਵਿੱਚੋਂ ਲੜਕੀ ਗਾਇਬ ਹੋਈ ਹੈ ਤੇ ਇਹ ਕਿਵੇਂ ਹੋ ਸਕਦਾ ਵੀ ਉਹਦੀ ਲਾਸ਼ ਮਿਲਦੀ ਹੈ। ਆਪਣੇ ਆਪ ਤਾਂ ਉਹ ਟ੍ਰੇਨ ਦੇ ਵਿੱਚੋਂ ਜੇ ਉੱਪਰਲੇ ਬਰਥ ਤੇ ਸੁੱਤੀ ਪਈ ਸੀ, ਗਿਰਨ ਤੋਂ ਰਹੀ। ਹੁਣ ਉਹਨਾਂ ਨੂੰ ਪੁਰਾਣੀਆਂ ਗੱਲਾਂ ਸਾਰੀਆਂ ਯਾਦ ਆਉਂਦੀਆਂ ਨੇ। ਫਿਰ ਅਰਚਨਾ ਦੀ ਮਾਂ ਜਿਹੜੀ ਹੁੰਦੀ ਹੈ, ਉਹ ਗਾਂਧੀ ਮੈਦਾਨ ਪੁਲਿਸ ਸਟੇਸ਼ਨ ਪਹੁੰਚਦੀ ਹੈ ਤੇ ਉੱਥੇ ਰਾਜੀਵ ਸਿੰਘ ਤੇ ਉਹਦੇ ਪਰਿਵਾਰ ਦੇ 9 ਮੈਂਬਰਾਂ ਦੇ ਉੱਤੇ FIR ਦਰਜ ਕਰਵਾਈ ਜਾਂਦੀ ਹੈ। ਉਹਦਾ ਕਹਿਣਾ ਹੁੰਦਾ ਵੀ ਜਦੋਂ ਤੋਂ ਵਿਆਹ ਹੋਇਆ ਉਦੋਂ ਤੋਂ ਘੱਟ ਦਾਜ ਕਰਕੇ ਅਰਚਨਾ ਸਿੰਘ ਨੂੰ ਤਾਨੇ ਮਿਹਣੇ ਮਾਰੇ ਜਾਂਦੇ ਸੀ। ਤੇ ਜਿਹੜਾ ਇਹਨਾਂ ਨੇ ਇੱਕ ਮਕਾਨ ਬਣਾਇਆ ਹੁੰਦਾ ਜਿੱਥੇ ਅਰਚਨਾ ਨੇ ਤੇ ਰਾਜੀਵ ਨੇ ਸ਼ਿਫਟ ਹੋਣਾ ਸੀ, ਉਹਦੀ ਡੈਕੋਰੇਸ਼ਨ ਵਾਸਤੇ ਵੀ 2 ਲੱਖ ਰੁਪਏ ਦੀ ਮੰਗ ਕੀਤੀ ਸੀ, ਜਿਹੜਾ ਕਿ 2 ਲੱਖ ਰੁਪਈਆ ਇਹਨਾਂ ਵੱਲੋਂ ਦਿੱਤਾ ਜਾਂਦਾ। ਹੁਣ ਜਦੋਂ ਸਾਰੀਆਂ ਗੱਲਾਂ ਪੁਲਿਸ ਨੂੰ ਪਤਾ ਲੱਗਦੀਆਂ ਨੇ ਤੇ ਰਾਜੀਵ ਤੇ ਸ਼ਿਕੰਜਾ ਕੱਸਣਾ ਸ਼ੁਰੂ ਹੁੰਦਾ, ਪੁਲਿਸ ਫਿਰ ਇਨਵੈਸਟੀਗੇਸ਼ਨ ਕਰਦੀ ਹੈ। ਫਿਰ ਪੁਲਿਸ ਰੇਲਵੇ ਜਿਹੜੀ ਰਿਜ਼ਰਵੇਸ਼ਨ ਸੀ S1 coach ਦਾ, ਜਿੱਥੇ ਇਹਨੇ ਸਫ਼ਰ ਕੀਤਾ ਸੀ ਜਿਹੜੀਆਂ ਸੀਟਾਂ ਦੇ ਨਾਲ, ਸਾਰਾ ਚਾਰਟ ਕੱਢਦੀ ਹੈ, ਜਿਹੜੇ ਬੰਦਿਆਂ ਨੇ ਨਾਲ ਸਫ਼ਰ ਕੀਤਾ ਸੀ, ਫਿਰ ਉਹਨਾਂ ਤੋਂ ਪੁੱਛਗਿੱਛ ਹੁੰਦੀ ਹੈ। ਉਹਨਾਂ ਤੋਂ ਪੁੱਛਿਆ ਜਾਂਦਾ ਹੈ ਵੀ 8:30 ਵਜੇ ਇਹ ਜੋੜਾ ਇੱਥੇ ਸੀਟ ਦੇ ਉੱਪਰ ਸੀ, ਉਸ ਤੋਂ ਬਾਅਦ ਇੱਕ ਔਰਤ ਜਿਹੜੀ ਹੈ ਉਹ ਗਾਇਬ ਹੁੰਦੀ ਹੈ, ਵੀ ਉਹਦੇ ਬਾਰੇ ਤੁਹਾਨੂੰ ਕੋਈ ਜਾਣਕਾਰੀ ਹੋਵੇ। ਤਾਂ ਪੁਲਿਸ ਨੂੰ ਇੱਥੇ ਪਤਾ ਲੱਗਦਾ ਵੀ 8:30 ਵਜੇ ਤੋਂ ਬਾਅਦ ਰਾਜੀਵ ਇਕੱਲਾ ਹੀ ਸੁੱਤਾ ਰਿਹਾ, ਉਹ ਔਰਤ ਦਾ ਕਿਤੇ ਵੀ ਅਤਾ ਪਤਾ ਨਹੀਂ ਲੱਗਿਆ। ਸਵੇਰੇ ਉੱਠ ਕੇ ਰਾਜੀਵ ਪਟਨੇ ਉਤਰਦਾ ਤੇ ਸਾਨੂੰ ਇਹਦੇ ਬਾਰੇ ਕੁਝ ਵੀ ਜਾਣਕਾਰੀ ਨਹੀਂ, ਸਾਨੂੰ ਇਹ ਸੀ ਵੀ ਉਹ ਸ਼ਾਇਦ ਹੋ ਸਕਦਾ ਦੂਸਰੇ ਕਿਸੇ ਡੱਬੇ ਦੇ ਵਿੱਚ ਚਲੀ ਗਈ ਹੋਵੇ ਜਾਂ ਉਤਰ ਗਈ ਹੋਵੇ, ਅਸੀਂ ਉਹ ਤੋਂ ਕੋਈ ਵੀ ਸਵਾਲ ਇਹਦੇ ਬਾਰੇ ਨਹੀਂ ਕੀਤਾ। ਪਰ ਹਾਂ, ਉਹ ਸਾਰੀ ਰਾਤ ਅਸੀਂ ਨਹੀਂ ਦੇਖੀ, ਨਾ ਤਾਂ ਉਹ ਬਰਥ ਤੇ ਆਈ ਤੇ ਨਾ ਉਹ ਰਾਜੀਵ ਨੂੰ ਮਿਲੀ ਤੇ ਨਾ ਰਾਜੀਵ ਨੇ ਉਹਦੀ ਭਾਲ ਕੀਤੀ। ਹੁਣ ਜਦੋਂ ਇਹ ਸਾਰੀਆਂ ਗੱਲਾਂ ਪੁਲਿਸ ਨੂੰ ਪਤਾ ਲੱਗਦੀਆਂ ਨੇ ਤੇ ਦਾਜ ਦਹੇਜ ਬਾਰੇ ਵੀ ਪਤਾ ਲੱਗਦਾ, ਉਹ 2 ਲੱਖ ਰੁਪਏ ਦਾ ਵੀ ਜਦੋਂ ਸਬੂਤ ਮਿਲਦਾ, ਫਿਰ ਰਾਜੀਵ ਨੂੰ, ਉਹਦੇ ਮਾਂ-ਬਾਪ ਨੂੰ ਤੇ ਪਰਿਵਾਰਕ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਰਾਜੀਵ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ। ਪਹਿਲਾਂ ਤਾਂ ਰਾਜੀਵ ਦਾ ਕਹਿਣਾ ਹੁੰਦਾ ਵੀ ਮੈਨੂੰ ਕੁਝ ਵੀ ਇਹਦੇ ਬਾਰੇ ਜਾਣਕਾਰੀ ਨਹੀਂ। ਫਿਰ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤੇ ਜਦੋਂ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਗੂੰਗੇ ਵੀ ਬੋਲਦੇ ਨੇ। ਫਿਰ ਰਾਜੀਵ ਜਦੋਂ ਬੋਲਣਾ ਸ਼ੁਰੂ ਕਰਦਾ, ਇੱਕ ਪੜ੍ਹਿਆ ਲਿਖਿਆ ਇੰਜੀਨੀਅਰ ਲੜਕਾ ਜਿਹਦਾ ਵਿਆਹ ਹੁੰਦਾ ਇੱਕ ਰਿਟਾਇਰਡ ਮੈਜਿਸਟ੍ਰੇਟ ਦੀ ਬੇਟੀ ਦੇ ਨਾਲ, ਉਹਨੂੰ ਦਾਜ ਦਾ ਲਾਲਚ ਹੁੰਦਾ, ਦਾਜ ਦੀ ਮੰਗ ਹੁੰਦੀ ਹੈ ਤੇ ਉਹਨੂੰ ਲੱਗਦਾ ਵੀ ਜਿੰਨਾ ਉਹਨੂੰ ਦਾਜ ਮਿਲਣਾ ਚਾਹੀਦਾ ਸੀ ਜਾਂ ਜਿੰਨੀ ਉਹਨੇ ਉਮੀਦ ਕੀਤੀ ਸੀ, ਉਸ ਹਿਸਾਬ ਨਾਲ ਉਹਨੂੰ ਦਾਜ ਨਹੀਂ ਮਿਲਿਆ।
ਤੇ ਉਸ ਤੋਂ ਬਾਅਦ ਇਹਨੂੰ ਹੁੰਦਾ ਵੀ ਜਦੋਂ ਇਹਦਾ ਵਿਆਹ ਹੋਇਆ ਸੀ, ਉਦੋਂ ਅਰਚਨਾ ਸਿੰਘ ਨੇ ਇੱਕ ਐਗਜ਼ਾਮ ਦਿੱਤਾ ਸੀ ਚਾਈਲਡ ਡਿਵੈਲਪਮੈਂਟ ਪ੍ਰੋਜੈਕਟ ਆਫੀਸਰ ਦਾ। ਉਹਨੂੰ ਇਹ ਸੀ ਵੀ ਚੱਲ ਇਹਦੀ ਜੌਬ ਲੱਗੇਗੀ, ਵਧੀਆ ਜੌਬ ਲੱਗੇਗੀ ਤੇ ਘਰ ਦੇ ਵਿੱਚ ਪੈਸਾ ਆਏਗਾ। ਤੇ 10 ਅਗਸਤ 2007 ਨੂੰ ਉਹਦਾ ਰਿਜ਼ਲਟ ਆਉਂਦਾ ਤੇ ਉਹ ਰਿਜ਼ਲਟ ਕਲੀਅਰ ਨਹੀਂ ਹੁੰਦਾ ਤੇ ਅਰਚਨਾ ਦਾ ਨਾਮ ਉਹਦੇ ਵਿੱਚ ਨਹੀਂ ਆਉਂਦਾ। ਇਹ ਗੱਲ ਸੁਣ ਕੇ ਵੀ ਹੁਣ ਰਾਜੀਵ ਨੂੰ ਗੁੱਸਾ ਚੜ੍ਹ ਜਾਂਦਾ ਵੀ ਨਾ ਤਾਂ ਉਹਦੀ ਮਰਜ਼ੀ ਮੁਤਾਬਕ ਉਹਨੂੰ ਦਾਜ ਮਿਲਿਆ ਤੇ ਜਿਹੜੀ ਜੌਬ ਦੀ ਆਸ ਸੀ ਉਹ ਜੌਬ ਵੀ ਇਹਨੂੰ ਨਹੀਂ ਮਿਲੀ, ਇਹ ਟੈਸਟ ਕਲੀਅਰ ਨਹੀਂ ਕਰ ਪਾਈ। ਉਸੇ ਦਿਨ ਗੁੱਸੇ ਦੇ ਵਿੱਚ ਹੁੰਦਾ, ਪਰ ਜ਼ਾਹਿਰ ਨਹੀਂ ਹੋਣ ਦਿੰਦਾ ਰਾਜੀਵ। ਸ਼ਾਮ ਨੂੰ ਹਨੀਮੂਨ ਦਾ ਪ੍ਰੋਗਰਾਮ ਬਣਾਉਂਦਾ ਤੇ ਕਿਸੇ ਨੂੰ ਦੱਸਿਆ ਨਹੀਂ ਜਾਂਦਾ, ਅਰਚਨਾ ਦੇ ਘਰਦਿਆਂ ਨੂੰ ਵੀ ਨਹੀਂ ਦੱਸਿਆ ਜਾਂਦਾ। 10 ਅਗਸਤ ਨੂੰ ਇਹ ਜਲਪਾਈਗੁੜੀ ਪਹੁੰਚਦੇ ਨੇ, ਉੱਥੋਂ ਦਾਰਜਲਿੰਗ ਜਾਂਦੇ ਨੇ। ਹੁਣ ਉੱਥੇ 3-4 ਦਿਨ ਘੁੰਮਦੇ ਫਿਰਦੇ ਨੇ। ਦੂਜੇ ਦਿਨ ਅਰਚਨਾ ਦੀ ਮਾਂ ਮਾਲਤੀ ਦੇਵੀ ਦਾ ਫੋਨ ਆਉਂਦਾ। ਜਦੋਂ ਫੋਨ ਤੇ ਪੁੱਛਦੀ ਹੈ ਤਾਂ ਉਹਦਾ ਕਹਿਣਾ ਹੁੰਦਾ ਵੀ ਅਸੀਂ ਦਾਰਜਲਿੰਗ ਆ। ਉਹ ਘਬਰਾਉਂਦੀ ਹੈ ਵੀ ਨਾ ਕਿਸੇ ਨੂੰ ਦੱਸਿਆ, ਨਾ ਕਿਸੇ ਨੂੰ ਪਤਾ, ਤੁਸੀਂ ਦਾਰਜਲਿੰਗ। ਤਾਂ ਉਹਦਾ ਕਹਿਣਾ ਹੁੰਦਾ ਵੀ ਵਿਆਹ ਤੋਂ ਬਾਅਦ ਟਾਈਮ ਨਹੀਂ ਮਿਲਿਆ, ਇਹਨਾਂ ਦੀ ਟ੍ਰੇਨਿੰਗ ਸੀ, ਉਸ ਤੋਂ ਬਾਅਦ ਹੁਣ ਇੱਕਦਮ ਪ੍ਰੋਗਰਾਮ ਬਣਿਆ ਤੇ ਅਸੀਂ ਦਾਰਜਲਿੰਗ ਹਨੀਮੂਨ ਵਾਸਤੇ ਆ ਗਏ। ਚਲੋ ਕੋਈ ਗੱਲ ਨਹੀਂ, ਪਤੀ ਪਤਨੀ ਨੇ ਜਾਂਦੇ ਨੇ ਤੇ 14 ਤਰੀਕ ਨੂੰ ਜਦੋਂ ਵਾਪਸ ਆਉਂਦੇ ਨੇ, ਹੁਣ ਕਟਿਹਾਰ ਰੇਲਵੇ ਸਟੇਸ਼ਨ ਤੱਕ ਅਰਚਨਾ ਸਿੰਘ ਨੂੰ ਨਹੀਂ ਪਤਾ ਹੁੰਦਾ ਵੀ ਉਹਦੇ ਨਾਲ ਕੀ ਹੋਣਾ। ਉੱਥੇ ਦੋਨੋਂ ਜਣੇ ਖਾਣਾ ਖਾਂਦੇ ਨੇ। ਜਿਵੇਂ ਹੀ ਟ੍ਰੇਨ ਚੱਲਦੀ ਹੈ, ਰਾਜੀਵ ਉਹਨੂੰ ਆਪਣੇ ਨਾਲ ਗੱਲਾਂ ਦੇ ਵਿੱਚ ਲਾ ਕੇ ਗੇਟ ਦੇ ਕੋਲ ਲੈ ਕੇ ਜਾਂਦਾ। ਉੱਥੇ ਗੱਲਾਂ ਕੀਤੀਆਂ ਜਾਂਦੀਆਂ ਨੇ, ਉਹਨੂੰ ਬਿਲਕੁਲ ਅਹਿਸਾਸ ਨਹੀਂ ਹੋਣ ਦਿੱਤਾ ਜਾਂਦਾ। ਜਦੋਂ ਬਿਲਕੁਲ ਆਰਾਮ ਨਾਲ ਖੜੀ ਹੋ ਜਾਂਦੀ ਹੈ ਵੀ ਗੱਲਾਂ ਕਰਦਿਆਂ ਪਤੀ ਦੇ ਕੋਲ ਖੜੀ ਹੈ, ਤਾਂ ਉਹਨੂੰ ਧੱਕਾ ਦੇ ਦਿੱਤਾ ਜਾਂਦਾ ਟ੍ਰੇਨ ਚੋਂ। ਟ੍ਰੇਨ ਆਪਣੀ ਫੁੱਲ ਸਪੀਡ ਦੇ ਵਿੱਚ ਹੁੰਦੀ ਹੈ, ਬਚਣ ਦਾ ਕੋਈ ਵੀ ਚਾਂਸ ਨਹੀਂ ਹੁੰਦਾ। ਤੇ ਇਸ ਤੋਂ ਬਾਅਦ ਅੱਗੇ ਆ ਕੇ ਪਟਨਾ ਰੇਲਵੇ ਸਟੇਸ਼ਨ ਤੋਂ ਇਹਦਾ ਨਾਟਕ ਸ਼ੁਰੂ ਹੁੰਦਾ। ਹੁਣ ਜਦੋਂ ਸਾਰਾ ਕੁਝ ਪੁਲਿਸ ਨੂੰ ਪਤਾ ਲੱਗਦਾ, ਫਿਰ ਇਹਨਾਂ ਦੇ ਖਿਲਾਫ FIR ਕਰਕੇ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਫਿਰ ਕੇਸ ਚੱਲਦਾ ਤੇ ਰਾਜੀਵ ਸਿੰਘ ਨੂੰ 10 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਇੱਕ ਲਾਲਚ ਦੇ ਕਰਕੇ ਇਹ ਬੰਦੇ ਨੇ ਆਪਣਾ ਕੈਰੀਅਰ ਤਬਾਹ ਕੀਤਾ। ਰੇਲਵੇ ਦੇ ਵਿੱਚ ਇੰਜੀਨੀਅਰ ਸੀ, ਉਹ ਜੌਬ ਵੀ ਗਈ ਤੇ 10 ਸਾਲ ਸਲਾਖਾਂ ਦੇ ਪਿੱਛੇ, ਤੇ ਜਿਹੜਾ ਮੱਥੇ ਤੇ ਕਲੰਕ ਲੱਗਿਆ ਉਹ ਅੱਡ। ਜੇ ਉਹਨੂੰ ਮੌਕਾ ਦਿੱਤਾ ਜਾਂਦਾ, ਹੋ ਸਕਦਾ ਉਹ ਉਸ ਤੋਂ ਬਾਅਦ ਵਕੀਲ ਬਣਦੀ, ਤਕੜੀ ਵਕੀਲ ਬਣ ਸਕਦੀ ਸੀ, ਜੱਜ ਬਣ ਸਕਦੀ ਸੀ ਜਾਂ ਕੁਝ ਹੋਰ ਵੀ ਬਣ ਸਕਦੀ ਸੀ। ਇੱਕ ਕੰਪੀਟੀਸ਼ਨ ਦੇ ਵਿੱਚ ਫੇਲ ਹੋਇਆ ਇਹ ਨਹੀਂ ਵੀ ਬੰਦਾ ਜ਼ਿੰਦਗੀ ਦੇ ਵਿੱਚ ਹੀ ਫੇਲ ਹੋ ਗਿਆ, ਪਰ ਦਿਮਾਗ ਦੇ ਵਿੱਚ ਲਾਲਚ ਇੰਨਾ ਜ਼ਿਆਦਾ ਭਰਿਆ ਹੋਇਆ ਸੀ, ਉਹਨੂੰ ਅਰਚਨਾ ਸਿੰਘ ਨੂੰ ਮਾਰਨ ਦਾ ਜਿਹੜਾ ਤਰੀਕਾ ਉਹ ਜ਼ਿਆਦਾ ਸੌਖਾ ਲੱਗਿਆ। ਕਤਲ ਕਿਸੇ ਵੀ ਮਸਲੇ ਦਾ ਹੱਲ ਨਹੀਂ। ਜੇ ਤੁਹਾਡੇ ਦਿਮਾਗ ਦੇ ਵਿੱਚ ਕੁਝ ਚੱਲਦਾ ਸੀ ਤਾਂ ਅਰਚਨਾ ਸਿੰਘ ਨੂੰ ਤਲਾਕ ਵੀ ਦਿੱਤਾ ਜਾ ਸਕਦਾ ਸੀ, ਪਰ ਜੇ ਉਹਨੇ ਕਤਲ ਕੀਤਾ ਉਹਨੂੰ ਉਹਦੀ ਬਣਦੀ ਸਜ਼ਾ ਮਿਲੀ, ਪਰ ਮਾਂ-ਬਾਪ ਨੂੰ ਕਦੇ ਵੀ ਉਹਨਾਂ ਦੀ ਬੇਟੀ ਜਿਹੜੀ ਆ ਉਹ ਨਹੀਂ ਮਿਲਣੀ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖਦੇ ਹਾਂ ਤਾਂ ਬਹੁਤ ਵੱਡੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਇੱਕ ਰਿਟਾਇਰਡ ਜੱਜ ਦੀ ਧੀ ਦੀ ਏਡੀ ਦਰਦਨਾਕ ਮੌਤ ਹੁੰਦੀ ਹੈ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।